ਚਲੋ ਅੰਦਰ, ਕੋਈ ਨਹੀਂ, ਵੇਖ ਲੈਂਦੇ।
ਆ ਗਏ, ਆ ਗਏ।
ਉੱਥੇ ਦਾ ਵਿੱਚ ਨਾ ਇੱਥੇ ਖਲੋਈ ਆ ਕਰੀ, ਆਹ ਲਿਫਾਫੇ ਅੱਗੇ ਕਰ ਲਓ ਕਰੀ।
ਕਿਹੜਾ ਵਾ? ਉਹਦੀ ਹੈ ਕੋਈ ਸਪੈਸੀਫਿਕ ਇੱਕ ਦਾ। ਕਿਆ ਬਾਤ ਹੈ? ਚਲੋ
ਪੈਕਿੰਗ ਮੰਗਾ ਲਓ, ਕਿੰਨੀਆਂ ਪੈਕਿੰਗ ਕਰੀ ਦੀ, ਉਹਨੂੰ ਪਤਾ ਲੱਗ ਜਾਣਾ ਕੀ ਵਰਤਦੇ।
ਭਾਈ, ਤੁਹਾਡੇ ਤੇ ਫੇਰ ਕਰ ਲਿਆ। ਠੀਕ ਹੈ ਜੀ ਗੱਲ।
ਦੇ ਦਿਓ ਫਿਰ ਲਿਫਾਫੇ ਜਿਹੜੇ, ਦੇ ਦਿਓ ਜਿਹੜਾ।
ਯਾਰ, ਇਹ ਦੱਸੋ ਕਿ ਕੀ ਮਾੜੀ ਹੈ ਜੇ ਕੋਈ ਇਹ ਬੰਦੇ ਵਰਤੀ ਜਾ ਕੇ ਡਿਸਟ੍ਰਾਏ ਹੋ ਜੂਗਾ ਨਾ। Thank you. ਉਹ ਭਰਾ, ਹੁਣ ਤੇ ਨਹੀਂ ਵਰਤਦਾ।
ਜੇ ਇੱਕ ਵਾਰੀ ਕਿਹਾ ਨਾ ਕਿ ਕਾਫੀ ਹੋ ਗਈ ਤਾਂ ਦੂਜੀ ਵਾਰੀ ਨਹੀਂ।
ਚਲੋ। ਵੇਖੋ ਜੀ, ਅਸੀਂ ਕੱਲ੍ਹ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਨਗਰ ਕੌਂਸਲ ਦੇ ਵਿੱਚ, ਜਿੰਨੇ ਸੈਨੀਟੇਸ਼ਨ ਸ਼ਾਖਾ ਦੇ ਵਿੱਚ ਕਰਮਚਾਰੀ ਸਨ, ਅਧਿਕਾਰੀ ਸਨ, ਇਸ ਤੋਂ ਇਲਾਵਾ ਦਫ਼ਤਰ ਦਾ ਜਿਹੜਾ ਸਟਾਫ ਸੀ, ਉਸ ਵਿੱਚ ਇੱਕ ਅਹਿਮ ਫੈਸਲਾ ਕੀਤਾ ਗਿਆ ਕਿ ਜਿਹੜਾ ਸ਼ਹਿਰ ਦੇ ਅੰਦਰ ਜਿੰਨਾ ਸੀਵਰ ਸਿਸਟਮ ਜਿਹੜਾ ਜਾਮ ਹੋ ਰਿਹਾ, ਉਹਦਾ ਜਿਹੜਾ ਮੁੱਖ ਕਾਰਨ ਆ, ਉਹ ਪਲਾਸਟਿਕ ਕੈਰੀ ਬੈਗ ਆ। ਜੋ ਕੱਲ੍ਹ ਅਸੀਂ ਫੈਸਲਾ ਕੀਤਾ ਸੀ, ਉਸ ਫੈਸਲੇ ਮੁਤਾਬਕ ਅੱਜ ਅਸੀਂ 12 ਟੀਮਾਂ ਨੂੰ ਬਾਹਰ ਫੀਲਡ ਦੇ ਵਿੱਚ ਤੋਰ ਦਿੱਤਾ। ਸਵੇਰੇ ਅਸੀਂ ਅਰਲੀ ਮਾਰਨਿੰਗ ਪਹਿਲਾਂ ਵੈਜੀਟੇਬਲ ਮਾਰਕੀਟ ਦੇ ਵਿੱਚ ਰੇਡ ਕੀਤਾ, ਉੱਥੇ ਵੀ ਅਪਰੋਕਸੀਮੇਟ 5 ਕੁਇੰਟਲ ਜਿਹੜਾ ਆ ਪੋਲੀਥੀਨ ਜਿਹੜਾ ਅਸੀਂ ਕਵਰ ਕੀਤਾ। ਬਾਅਦ ਦੁਪਹਿਰ ਅਸੀਂ ਟੀਮਾਂ ਜਿਹੜੀਆਂ ਅੱਜ ਅਸੀਂ ਜਿਹੜੀਆਂ ਬਾਜ਼ਾਰਾਂ 'ਚ ਤੋਰੀਆਂ, ਅਸੀਂ ਹਰ ਦੁਕਾਨਦਾਰ ਤੱਕ ਅਪਰੋਚ ਕੀਤੀ ਆ ਕਿ ਆਪਣਾ ਜਿਹੜਾ ਪਲਾਸਟਿਕ ਕੈਰੀ ਬੈਗ ਆ, ਇਹਦੀ ਵਰਤੋਂ ਨਾ ਕਰੋ। ਸਾਡੀ ਮਨਸ਼ਾ ਕਿਸੇ ਦੁਕਾਨਦਾਰ, ਕਿਸੇ ਘਰ ਦੇ ਮਾਲਕ ਨੂੰ ਕੋਈ ਪਰੇਸ਼ਾਨ ਕਰਨਾ ਨਹੀਂ ਆ। ਅਸੀਂ ਚਾਹੁੰਦੇ ਆ ਵੀ ਸਾਡਾ ਸੀਵਰ ਸਿਸਟਮ ਵਧੀਆ ਹੋਵੇ, ਸਾਡਾ ਸ਼ਹਿਰ ਸਾਫ਼ ਸੁਥਰਾ ਹੋਵੇ ਤੇ ਅਸੀਂ ਜਿਹੜਾ ਕੂੜਾ ਸਾਡੇ ਕੋਲ ਆਉਂਦਾ, ਉਹਨੂੰ ਅਸੀਂ ਸੈਗਰੀਗੇਟ ਪ੍ਰੋਪਰ ਤਰੀਕੇ ਨਾਲ ਕਰ ਸਕੀਏ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਵੀ ਨਗਰ ਕੌਂਸਲ Gurdaspur ਦੇ ਵਿੱਚ ਤਿੰਨ ਐਮਆਰਐਫ ਸ਼ੈੱਡਾਂ ਹੈ, ਅਪਰੋਕਸੀਮੇਟ 127 ਪਿਟਸ ਨੇ, ਪਰ ਸਾਡੇ 156 ਕਰਮਚਾਰੀ ਜਿਹੜੇ ਡੋਰ ਟੂ ਡੋਰ ਕਲੈਕਸ਼ਨ ਤੇ, ਜਿਹੜੇ ਘਰ ਟੂ ਘਰ, ਗਲੀ ਟੂ ਗਲੀ, ਮਾਰਕੀਟ ਟੂ ਮਾਰਕੀਟ ਤੇ ਹਰ ਜਗ੍ਹਾ ਦੇ ਉੱਤੇ, ਯੂਨਿਟ ਦੇ ਉੱਤੇ ਆਪਣੀ ਅਪਰੋਚ ਕਰਦੇ ਆ। ਪਰ ਇੰਨਾ ਇਨਫਰਾਸਟ੍ਰਕਚਰ ਹੋਣ